ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਕੀ ਨਾਮ ਹੈ ਸਰ ਤੁਹਾਡਾ?
ਅ, ਮੇਰਾ ਨਾਮ ਜਗਪਾਲ ਸਿੰਘ ਹੈ ਜੀ। ਅ, ਸਾਡੀ ਟੀਮ ਨਿਊ ਕੋਕਲਾ ਹਸਪਤਾਲ ਜਗਰਾਉਂ ਤੋਂ ਆਈ ਹੈ ਜੀ।
ਤੇ ਸਰ, ਜਿਵੇਂ ਤੁਸੀਂ ਇੱਥੇ ਐਡਾ ਤਿੰਨ ਦਿਨਾਂ ਤੋਂ ਲਗਾਤਾਰ ਬਲੱਡ ਕੈਂਪ ਲਗਾ ਰਹੇ ਹੋ, ਇਹ ਵਿਚਾਰ ਤੁਹਾਡੇ ਦਿਮਾਗ 'ਚ ਕਿਵੇਂ ਆਇਆ?
ਹਾਂਜੀ ਮੈਡਮ, ਅਸੀਂ ਅ, ਜਦੋਂ ਬਲੱਡ ਬੈਂਕ 'ਚ ਹੁੰਦੇ ਹਾਂ ਨਾ, ਸਾਡੇ ਕੋਲ ਬਾਹਰੋਂ ਤੋਂ ਦੂਰੋਂ ਨੇੜੋਂ ਪੇਸ਼ੈਂਟ ਆਉਂਦੇ ਆ ਬਲੱਡ ਲੈਣ, ਤਾਂ ਸਾਨੂੰ ਤੋਂ ਪਤਾ ਲੱਗਦਾ ਜੀ ਪੇਸ਼ੈਂਟਾਂ ਨੂੰ ਬਲੱਡ ਦੀ ਬਹੁਤ ਜ਼ਿਆਦਾ ਲੋੜ ਆ ਜੀ। ਬਹੁਤ ਕਮੀ ਚੱਲ ਰਹੀ ਹੈ ਬਲੱਡ ਦੀ। ਆਹ ਸੀਜ਼ਨ 'ਚ ਆ ਕੇ ਨਾ ਜੀ ਬਲੱਡ ਬਹੁਤ ਬਲੱਡ ਬੈਂਕਾਂ 'ਚ ਸਟਾਕ ਘੱਟ ਜਾਂਦਾ ਜੀ, ਕਿਉਂਕਿ ਡੋਨੇਸ਼ਨ ਘੱਟ ਜਾਂਦੀ ਹੈ ਗਰਮੀ ਕਰਕੇ। ਇੱਕ ਕੰਮਕਾਰਾਂ ਦੀ ਰੁੱਤ ਹੁੰਦੀ ਹੈ ਜੀ ਤੇ ਮਰੀਜ਼ ਦੇ ਨਾਲ ਕੋਈ ਜ਼ਿਆਦਾ ਅ, ਨਹੀਂ ਹੁੰਦੇ ਜੀ ਬਲੱਡ ਦੇਣ ਵਾਲੇ, ਤਾਂ ਫਿਰ ਉਹਨਾਂ ਨੂੰ ਜੋ ਕਮੀ ਆਉਂਦੀ ਹੈ, ਫਿਰ ਸਾਨੂੰ ਕੈਂਪਾਂ ਰਾਹੀਂ ਬਲੱਡ ਇਕੱਠਾ ਕਰਨਾ ਪੈਂਦਾ ਜੀ ਇੱਥੋਂ।
ਤੇ ਜਿਵੇਂ ਐਡਾ ਸੋਹਣਾ ਤੁਹਾਡਾ ਵਿਚਾਰ ਆਇਆ ਕਿ ਬਲੱਡ ਆਪਾਂ ਕਿੰਨੇ ਕੁ ਤੁਹਾਨੂੰ ਕਿੰਨੇ ਕੁ ਜਣਿਆਂ ਨੇ ਹੁਣ ਤੱਕ ਬਲੱਡ ਡੋਨੇਟ ਕਰਤਾ ਹੋਏਗਾ?
ਮੈਡਮ, ਅਜੇ ਨਾ ਸ਼ੁਰੂਆਤ ਆ ਜੀ ਕੈਂਪ ਦੀ। ਇਹ ਸ਼ਾਮ ਨੂੰ ਸੱਤ ਵਜੇ ਤੱਕ ਕੈਂਪ ਚੱਲਣਾ ਜੀ ਤੇ ਅ, ਫਿਲਹਾਲ ਪੰਜ ਤੋਂ ਲੈ ਕੇ ਪੰਜ ਸੱਤ ਡੋਨਰ ਹੋ ਚੁੱਕੇ ਆ ਜੀ। ਤੇ ਅਸੀਂ ਅਪੀਲ ਕਰਦੇ ਹਾਂ ਜੀ ਨੌਜਵਾਨਾਂ ਨੂੰ, ਆਸੇ-ਪਾਸੇ ਦੇ ਪਿੰਡਾਂ ਦੇ ਨੂੰ ਵੀ ਆਓ, ਵੱਧ ਤੋਂ ਵੱਧ ਖੂਨਦਾਨ ਕਰੋ ਜੀ ਤੇ ਕੈਂਪ ਨੂੰ ਆਪਾਂ ਸਫਲ ਕਰੀਏ, ਤੇ ਤੁਹਾਡਾ ਦਿੱਤਾ ਹੋਇਆ ਖੂਨ ਕਿਸੇ ਦੀ ਜ਼ਿੰਦਗੀ ਬਚਾ ਸਕਦਾ ਜੀ। ਇਹ ਬਹੁਤ ਵੱਡਾ ਦਾਨ ਹੈ ਜੀ, ਮਹਾਂਦਾਨ ਹੈ ਜੀ ਖੂਨ।
ਤੇ ਜਿਵੇਂ ਤੁਸੀਂ ਕਿਹਾ ਕਿ ਇਹ ਸ਼ਾਮ ਸੱਤ ਵਜੇ ਤੱਕ ਚੱਲਣਾ, ਤੇ ਇਹ ਇੱਥੇ ਕਿੰਨੇ ਟਾਈਮ ਤੱਕ ਆ ਖੂਨ ਚੱਲੇਗਾ?
ਅ, ਸ਼ਾਮ ਸੱਤ ਵਜੇ ਤੱਕ ਚੱਲੂਗਾ ਜੀ ਅੱਜ।
ਨਹੀਂ, ਕੱਲ ਦਾ ਦਿਨ ਤੇ ਇੱਥੇ ਨਹੀਂ ਹੋਏਗਾ ਫਿਰ?
ਨਹੀਂ ਮੈਡਮ, ਅੱਜ, ਅ, ਹਾਂਜੀ, ਅੱਜ ਅਖੀਰਲਾ ਦਿਨ ਹੈ ਜੀ, ਇਹ ਤੀਜਾ ਦਿਨ ਹੈ ਕੈਂਪ ਚੱਲਦੇ ਨੂੰ। ਇਕੱਤੀ ਤਰੀਕ ਤੋਂ ਲੈ ਕੇ ਦੋ ਇੱਕ ਤਰੀਕ ਤੱਕ ਕੈਂਪ ਸੀ, ਇਕੱਤੀ ਦਾ ਤੇ ਇੱਕ ਦਾ, ਤੇ ਅੱਜ ਲਾਸਟ ਦਿਨ ਹੀ ਹੈ ਜੀ ਕੈਂਪ ਦਾ, ਕਿਉਂਕਿ ਅੱਜ ਅ, ਭੋਗ ਪਾਏ ਜਾਣੇ ਆ ਜੀ। ਤੇ ਇਸੇ ਕਰਕੇ ਆਪਾਂ ਅਪੀਲ ਕਰਦੇ ਹਾਂ ਜੀ, ਆਓ ਆਪਾਂ ਇਸ ਮਾਨਵਤਾ ਦਾ ਕੰਮ ਦੇ ਵਿੱਚ ਹਿੱਸਾ ਪਾਈਏ ਤੇ ਯੋਗਦਾਨ ਪਾਈਏ, ਸਾਰੇ ਆਪਾਂ ਬਲੱਡ ਦਾਨ ਕਰੀਏ, ਕਿਉਂਕਿ ਇੱਕ ਬੰਦੇ ਦਾ ਬਲੱਡ ਦਿੱਤਾ ਹੋਇਆ ਤਿੰਨ ਜ਼ਿੰਦਗੀਆਂ ਬਚਾ ਸਕਦਾ ਜੀ। ਤੇ ਬਾਕੀ ਅਸੀਂ ਨੌਜਵਾਨਾਂ ਨੂੰ ਅਪੀਲ ਕਰਦੇ ਹਾਂ ਜੀ ਵੀ ਅ, ਨਸ਼ਿਆਂ ਤੋਂ ਦੂਰ ਰਹੋ, ਆਓ ਇਸ ਅ, ਮਹਾਂਦਾਨ ਦਾ ਹਿੱਸਾ ਬਣੀਏ ਆਪਾਂ।
ਤੇ ਜਿਵੇਂ ਹੁਣ ਆਪਾਂ ਗੱਲ ਕੀਤੀ ਕਿ ਨਸ਼ਿਆਂ ਤੋਂ ਦੂਰ ਰੱਖਦੇ, ਹੁਣ ਜਿਵੇਂ ਆਪਾਂ ਬਲੱਡ ਡੋਨੇਟ ਕਰ ਰਹੇ ਨੇ ਲੋਕ, ਉਹਨਾਂ ਤੋਂ ਪਤਾ ਕਿਵੇਂ ਲੱਗੇਗਾ ਕਿ ਉਹਨਾਂ ਦਾ ਖੂਨ ਸਹੀ ਆ? ਉਹ ਪਹਿਲਾਂ ਟੈਸਟ ਕੀਤੇ ਜਾਂਦੇ ਆ?
ਹਾਂਜੀ ਮੈਡਮ, ਅ, ਜੋ ਵੀ ਸਾਡੇ ਕੋਲ ਬਲੱਡ ਆਉਂਦਾ, ਬਲੱਡ ਡੋਨਰ ਆਉਂਦਾ, ਪਹਿਲਾਂ ਅਸੀਂ ਉਹਨਾਂ ਦਾ ਐਚ ਬੀ ਚੈੱਕ ਕਰਦੇ ਹਾਂ ਜੀ ਤੇ ਪ੍ਰੋਪਰ ਉਹਦੀ ਹਿਸਟਰੀ ਲੈਂਦੇ ਆ, ਡਾਕਟਰ ਸਾਹਿਬ ਹਿਸਟਰੀ ਲੈਂਦੇ ਜੀ ਪ੍ਰੋਪਰ ਉਹਨਾਂ ਦੀ। ਅ, ਤਿੰਨ ਮਹੀਨਿਆਂ ਤੋਂ ਉੱਪਰ ਬਲੱਡ ਡੋਨੇਟ ਕਰ ਸਕਦਾ ਤੇ ਉਸ ਤੋਂ ਬਾਅਦ ਜਿਹੜਾ ਬਲੱਡ ਕਲੈਕਟ ਹੋਊਗਾ ਜੀ, ਬਲੱਡ ਬੈਂਕ ਜਾ ਕੇ ਉਹਦੇ ਪ੍ਰੋਪਰ ਟੈਸਟ ਲੱਗਣੇ ਆ ਜੀ, ਅਲਾਈਜ਼ਾ ਟੈਸਟ ਲੱਗਣੇ ਆ। ਤੋ ਅ, ਜਿਨ੍ਹਾਂ ਨੂੰ ਕੋਈ ਪੇਸ਼ੈਂਟ ਨੂੰ ਦਿੱਕਤ ਆਉਂਦੀ, ਉਹਨਾਂ ਨੂੰ ਅਸੀਂ ਫੋਨ ਕਰਕੇ ਪ੍ਰੋਪਰ ਦੱਸਾਂਗੇ ਤੇ ਗਾਈਡ ਕਰਾਂਗੇ ਜੀ ਅੱਗੇ।
ਤੇ ਜਿਵੇਂ ਕਿ ਤੁਸੀਂ ਸੁਣਿਆ, ਇਹ ਪਹਿਲਾਂ ਡਾਕਟਰ ਇਹਨਾਂ ਦੁਆਰਾ ਜਿਹੜੇ ਲੋਕ ਬਲੱਡ ਡੋਨੇਟ ਕਰਨ ਆਉਂਦੇ ਨੇ, ਉਹਨਾਂ ਦੇ ਚੰਗੀ ਤਰ੍ਹਾਂ ਟੈਸਟ ਕੀਤੇ ਜਾਂਦੇ ਨੇ, ਫਿਰ ਉਹਨਾਂ ਦਾ ਖੂਨ ਲਿਆ ਜਾਂਦਾ ਹੈ, ਜਿਸ ਨਾਲ ਉਹਨਾਂ ਦੀ ਵੀ ਸੇਫਟੀ ਹੁੰਦੀ ਹੈ ਤੇ ਜਿਨ੍ਹਾਂ ਕੋਲ ਅੱਗੇ ਖੂਨ ਜਾਣਾ ਵਾ।
ਉਹਨਾਂ ਦੀ ਵੀ ਪੂਰੀ ਸੁਰੱਖਿਆ ਦਾ ਧਿਆਨ ਰੱਖਿਆ ਜਾਂਦਾ ਹੈ।
ਮੇਰਾ ਨਾਮ ਮੈਮ ਪ੍ਰਭਜਿੰਦਰ ਸਿੰਘ ਹੈ ਜੀ।
ਤੇ ਸਰ, ਜਿਵੇਂ ਤੁਸੀਂ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਜੁੜੇ ਹੋਏ ਹੋ, ਤਾਂ ਇਹ ਕਿੰਨੇ ਟਾਈਮ ਤੋਂ ਚੱਲ ਰਿਹਾ ਤੁਹਾਡਾ ਕੈਂਪ?
ਮੈਮ, ਵੈਸੇ ਤਾਂ ਬਲੱਡ ਬੈਂਕ ਓਪਨ ਹੋਈ ਨੂੰ ਆਪਣੇ ਜਗਰਾਉਂ ਦੇ ਵਿੱਚ ਦੋ ਸਾਲ ਹੋ ਚੱਲੇ ਨੇ ਤੇ ਦੋ ਸਾਲ ਤੋਂ ਹੀ ਆਪਾਂ ਬਲੱਡ ਡੋਨੇਸ਼ਨ ਕੈਂਪ ਦਾ ਚੱਲਦੇ ਰਹੇ ਨੇ ਮੈਮ।
ਤੇ ਇਹ ਜਿਵੇਂ ਤੁਸੀਂ ਬਲੱਡ ਡੋਨੇਟ ਕਰਦੇ ਆ ਲੋਕ, ਉਹਨਾਂ ਦਾ ਬਲੱਡ ਮਤਲਬ ਹਰ ਤਰ੍ਹਾਂ ਦੇ ਮਰੀਜ਼ ਨੂੰ ਚੜਾਇਆ ਜਾਂਦਾ ਹੈ?
ਹਾਂਜੀ ਹਾਂਜੀ ਮੈਮ, ਹਰ ਤਰ੍ਹਾਂ ਚੜਾਇਆ ਜਾਂਦਾ, ਜਿੱਦਾਂ ਕਿ ਜਿਹੜਾ ਨਿਊ ਕੋਕਿਲਾ ਹਸਪੀਟਲ ਹੈ, ਇਹ ਕੈਂਸਰ ਦਾ ਇਹ ਮਤਲਬ ਸਪੈਸ਼ਲਿਸਟ ਹੈ ਡਾਕਟਰ ਪ੍ਰਭਾਤ ਜੀ ਉੱਥੇ, ਤੇ ਪਲੱਸ ਮੈਮ ਉੱਥੇ ਡਾਇਲਸਿਸ ਦੇ ਵੀ ਹੁੰਦੀ ਆ ਪੇਸ਼ੈਂਟਾਂ ਦੀ, ਤੇ ਡਾਇਲਸਿਸ ਵਾਲੇ ਤੇ ਜਾਂ ਕੈਂਸਰ ਵਾਲੇ ਮਰੀਜ਼ ਨੂੰ ਨਾ ਆਯੁਸ਼ਮਾਨ ਕਾਰਡ ਤੇ ਬਲੱਡ ਜੋ ਲੱਗਦਾ, ਉਹਨਾਂ ਨੂੰ ਫ੍ਰੀ ਦਿੱਤਾ ਜਾਂਦਾ ਮੈਮ।
ਹੂੰ
ਇਸ ਕਰਕੇ ਮੈਮ ਕੈਂਪਿੰਗ ਡੋਨੇਸ਼ਨ ਮਤਲਬ ਜ਼ਿਆਦਾ ਚੱਲ ਰਹੀ ਹੈ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਮੈਮ।
ਠੀਕ ਹੈ ਜੀ। ਤੇ ਜਿਵੇਂ ਤੁਸੀਂ ਆਪਣਾ ਯੋਗਦਾਨ ਪਾਇਆ ਹਨਾ, ਇਹ ਕੈਂਪ ਦੇ ਵਿੱਚ ਸਾਥ ਦਿੱਤਾ, ਤਾਂ ਤੁਹਾਨੂੰ ਕਿਵੇਂ ਦਾ ਮਹਿਸੂਸ ਹੋ ਰਿਹਾ ਵਾ?
ਬਹੁਤ ਵਧੀਆ ਲੱਗਦਾ ਮੈਮ, ਜਦੋਂ ਮੈਮ ਲੋੜਵੰਦ ਬੰਦੇ ਨੂੰ ਮੈਮ ਕੋਈ ਬਲੱਡ ਦੀ ਆਪਾਂ ਦਿੰਦੇ ਹਾਂ ਨਾ, ਆਪਾਂ ਸਹੂਲਤ ਦਿੰਦੇ ਆ, ਤਾਂ ਬਹੁਤ ਵਧੀਆ ਮਹਿਸੂਸ ਹੁੰਦਾ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਡਾਕਟਰ ਸੁਮੀਤ ਹੈ।
ਤਾਂ ਸਰ, ਤੁਸੀਂ ਇੱਥੇ ਮਤਲਬ ਮੱਦੋਕੇ ਪਿੰਡ 'ਚ ਕੈਂਪ ਬਲੱਡ ਕੈਂਪ ਲਗਾਇਆ ਵਾ, ਤੁਹਾਡਾ ਕੀ ਮਕਸਦ ਹੈ ਕੈਂਪ ਦਾ?
ਅਸੀਂ ਫ੍ਰੀ ਇਲਾਜ ਕਰ ਰਹੇ ਹਾਂ, ਅ, ਜ਼ਰੂਰਤਮੰਦ ਲੋਕਾਂ ਦੀ ਸਹਾਇਤਾ ਕਰ ਰਹੇ ਹਾਂ। ਹੈਲਪ ਲਈ ਅਸੀਂ ਕੈਂਪ ਲਾ- ਲਾਇਆ ਹੈ ਬਾਬੇ ਕੇ ਬਾਬੇ ਕੇ ਹਸਪਤਾਲ ਵੱਲੋਂ।
ਠੀਕ ਹੈ। ਤੇ ਸਰ, ਜਿਹੜਾ ਤੁਹਾਡਾ ਇਹ ਕੈਂਪ ਆ, ਇਹ ਕਿੱਥੇ ਕਿੱਥੇ ਪਹਿਲਾਂ ਵੀ ਲੱਗ ਚੁੱਕਾ ਆ, ਅੱਗੇ ਕਿੱਥੇ ਕਿੱਥੇ ਲੱਗ ਸਕਦਾ ਹੈ?
ਅਸੀਂ ਲੋਕਲ ਸਾਰੇ ਅ, ਪਿੰਡ ਜਿੰਨੇ ਵੀ ਹੈ ਤੀਹ ਕਿਲੋਮੀਟਰ ਦੇ ਦਾਇਰੇ 'ਚ, ਅਸੀਂ ਸਾਰੇ ਪਿੰਡਾਂ 'ਚ ਕੈਂਪ ਲਾਉਂਦੇ ਹਾਂ। ਹਫਤੇ ਮੇ ਤਿੰਨ ਚਾਰ ਕੈਂਪ ਅਸੀਂ ਲਾਉਂਦੇ ਹਾਂ।
ਤੇ ਜਿਵੇਂ ਤੇ ਪਿਛਲੇ ਤਿੰਨ ਦਿਨਾਂ ਤੋਂ ਇੱਥੇ ਕੈਂਪ ਲੱਗਦਾ ਆ ਰਿਹਾ ਹੈ, ਜਾਣਕਾਰੀ ਅਨੁਸਾਰ ਸਾਨੂੰ ਪਤਾ ਲੱਗਾ, ਤਾਂ ਕਿੰਨੇ ਕੁ ਮਤਲਬ ਲੋਕ ਆ ਕੇ ਤੁਹਾਨੂੰ ਬਲੱਡ ਡੋਨੇਟ ਕਰ ਚੁੱਕੇ ਨੇ?
ਅ- ਅਸੀਂ ਬਲੱਡ ਡੋਨੇਸ਼ਨ ਦਾ ਕੈਂਪ ਦੂਜਾ ਹੈ, ਬਲੱਡ ਡੋਨੇਸ਼ਨ ਦਾ ਉਹ ਸਾਡੇ ਰਿਕਾਰਡ 'ਚ ਨਹੀਂ ਹੈ। ਬਾਕੀ ਜਿਹੜੇ ਪੇਸ਼ੈਂਟ ਕਾਊਂਟ ਹੈ, ਉਹ ਅਸੀਂ ਡੇਲੀ ਦੇ ਅੱਸੀ ਤੇ ਸੌ ਪੇਸ਼ੈਂਟ ਅਸੀਂ ਫ੍ਰੀ ਇਲਾਜ ਕਰ ਰਹੇ ਹਾਂ।
ਓਕੇ, ਤੁਹਾਡਾ ਇਹ ਵਾਲਾ ਜਿਹੜਾ ਕੈਂਪ ਆ, ਇਹ ਅਲੱਗ ਹੈ?
ਹਾਂਜੀ ਹਾਂਜੀ, ਇਸ ਮੈਡੀਕਲ ਕੈਂਪ ਹੈ ਇਹ।
ਠੀਕ ਹੈ।
ਇਸ 'ਚ ਅਸੀਂ ਫ੍ਰੀ ਇਲਾਜ ਦੇ ਰਹੇ ਹਾਂ, ਦਵਾਈ ਦੇ ਰਹੇ ਹਾਂ, ਚੈੱਕਅਪ ਫ੍ਰੀ ਕਰ ਰਹੇ ਹਾਂ।
ਤੇ ਕਿੰਨੇ ਦਿਨਾਂ ਤੋਂ ਇੱਥੇ ਲੱਗਦਾ ਆ ਰਿਹਾ ਤੁਹਾਡਾ ਕੈਂਪ ਇਹ?
अ, यहाँ पिछले दो दिन से लग रहा है। बाकी दूसरे ਪਿੰਡਾਂ 'ਚ मतलब वीक में तीन चार कैंप लग रहे हैं हमारे हर जगह आस-पास ਦੇ ਪਿੰਡਾਂ 'ਚ।
ਤੇ ਇਹ ਕੈਂਪ ਦੇ ਵਿੱਚ ਤੁਸੀਂ ਲੋਕਾਂ ਨੂੰ ਮੈਡੀਕਲ ਮੈਡੀਸਿਨਸ ਵੀ ਪ੍ਰੋਵਾਈਡ ਕਰਾਉਂਦੇ ਹੋ?
हाँ, फ्री मेडिसिन देते हैं, फ्री चेकअप करते हैं, सारा कुछ इलाज फ्री फ्री करते हैं।
ਪਿੰਡ ਮੱਦੋਕੇ ਗੁਰਦੁਆਰਾ ਸ਼੍ਰੀ ਗੁਰੂਸਰ ਸਾਹਿਬ ਵਿਖੇ ਦੋ ਕੈਂਪ ਲੱਗੇ ਨੇ, ਜਿਹਦੇ ਵਿੱਚੋਂ ਇੱਕ ਮੈਡੀਕਲ ਕੈਂਪ, ਜਿੱਥੇ ਕਿ ਲੋਕਾਂ ਨੂੰ ਫ੍ਰੀ ਦਵਾਈਆਂ ਦਿੱਤੀਆਂ ਜਾਂਦੀਆਂ ਨੇ ਤੇ ਉਹਨਾਂ ਦੇ ਮੁਫਤ ਵਿੱਚ ਚੈੱਕਅਪ ਕੀਤੇ ਜਾਂਦੇ, ਤੇ ਇਸ ਦੇ ਨਾਲ ਹੀ ਇੱਕ ਖੂਨਦਾਨ ਕੈਂਪ ਲੱਗਾ ਹੈ, ਜਿੱਥੇ ਸਿਹਤਮੰਦ ਲੋਕ ਆ ਕੇ ਆਪਦਾ ਖੂਨਦਾਨ ਕਰ ਸਕਦੇ ਨੇ ਤੇ ਬਾਕੀ ਜਿਹੜੇ ਲੋਕ ਬਿਮਾਰ ਨੇ ਉਹਨਾਂ ਦੀ ਸਹਾਇਤਾ ਕਰ ਸਕਦੇ ਨੇ, ਤੇ ਉਹਨਾਂ ਨੂੰ ਜੇਕਰ ਸਿਹਤਮੰਦ ਖੂਨ ਮਿਲੇਗਾ ਤਾਂ ਉਹ ਆਪਣੀਆਂ ਬਿਮਾਰੀਆਂ ਨਾਲ ਵਧੀਆ ਤਰੀਕੇ ਨਾਲ ਲੜ ਸਕਦੇ ਨੇ। ਤਾਂ ਇਹ ਦੋਨੋਂ ਕੈਂਪ ਪਿੰਡ ਮੱਦੋਕੇ ਸ਼੍ਰੀ ਗੁਰੂਸਰ ਸਾਹਿਬ ਵਿਖੇ ਇਹ ਦੋਨੋਂ ਕੈਂਪ ਲੱਗੇ ਨੇ ਤੇ ਤੁਸੀਂ ਜੇਕਰ ਤੁਹਾਡੇ ਨੇੜੇ ਤੇੜੇ ਕੋਈ ਇਹੋ ਜਿਹੇ ਕੈਂਪ ਲੱਗਦੇ ਨੇ ਤਾਂ ਉੱਥੇ ਜਾ ਕੇ ਜ਼ਰੂਰ ਉਹਨਾਂ ਦੇ ਕੰਮ ਵਿੱਚ ਆਪਣਾ ਯੋਗਦਾਨ ਪਾਇਓ। ਧੰਨਵਾਦ। ਐਦਾਂ ਦੀ ਹੋਰ ਜਾਣਕਾਰੀ ਲੈ ਕੇ ਤੁਹਾਨੂੰ ਮਿਲਦੇ ਰਵਾਂਗੇ। ਮੈਂ ਰੋਸ਼ਨੀ, ਕੈਮਰਾਮੈਨ ਤਰਸੇਮ ਸਿੰਘ ਨਾਲ।